ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਚਲੋ ਜੀ, ਅਸੀਂ ਪਰਸੋਂ ਗਏ ਸੀਗੇ। ਹਾਂ, ਪਰਸੋਂ ਉਹ ਤਾਂ ਮੈਂ ਵੀਡੀਓ ਪਾ ਦਿੱਤੀ ਸੀ ਵੈਸੇ, ਕੱਲ੍ਹ ਮੈਥੋਂ ਵੀਡੀਓ ਬਣਾਈ ਨਹੀਂ ਗਈ। ਤੇ ਜਿਹੜੀ ਪੱਥਰੀ ਸੀ ਨਾ, ਉਹ ਸਰਦਾਰ ਜੀ ਨਿਕਲ ਗਈ ਹਿੱਲ ਹੁੱਲ ਕੇ। ਤੇ ਵੈਸੇ ਦਵਾਈ ਵੀ ਦਿੱਤੀ ਨਿਕਲਣ ਵਾਸਤੇ, ਨਿਕਲ ਗਈ। ਤੇ ਉਹ ਇੱਕਦਮ ਜੇ ਕਹਿੰਦੇ ਪ੍ਰੈਸ਼ਰ ਪੈਂਦਾ ਵਾ ਯੂਰਨ ਦਾ, ਤੇ ਫਿਰ ਉਸ ਤੋਂ ਬਾਅਦ ਬਸ ਸੈੱਟ ਹੋ ਗਈ। ਹੁਣ ਕਹਿੰਦੇ ਜਮਾ ਮੇਰਾ ਪੇਟ ਵੀ ਵਾਲਾ ਸਾਈਡ ਤੋਂ ਹਲਕਾ ਹੋ ਗਿਆ ਸਾਰਾ, ਵੀ ਠੀਕ ਹੋ ਗਈ। ਕਿਉਂਕਿ ਇਹ ਚੀਜ਼ ਜਿਹੜੀ ਪੱਥਰੀ ਹੈ ਨਾ ਗੁਰਦੇ ਦੀ ਜਾਂ ਪਿੱਤੇ ਦੀ, ਉਹਨਾਂ ਇਨਫੈਕਸ਼ਨ ਵੀ ਹੋ ਜਾਂਦੀ ਜਦੋਂ ਫਿਰ ਦਰਦ ਹੁੰਦਾ ਨਾ, ਉਦੋਂ ਬਾਅਦ ਇਨਫੈਕਸ਼ਨ ਵੀ ਹੋ ਜਾਂਦੀ। ਤੇ ਚਲੋ ਜੀ, ਹੁਣ ਮੈਂ ਇਹਨਾਂ ਨੂੰ ਕਿਹਾ ਭਾਈ ਹੁਣ ਉਹੋ ਜਿਹੀ ਚੀਜ਼ ਨਹੀਂ ਖਾਣੀ ਵੀ ਜਿਹਨਾਂ ਦੁਬਾਰਾ ਹੋਵੇ, ਹੈ ਨਾ। ਉਹਦਾ ਦਸ ਦਿਨਾਂ ਦੀ ਦਵਾਈ ਹੈ ਤੇ ਹੋ ਜਾਣਗੇ ਸੈੱਟ। ਤੇ ਮੌਸਮ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ ਜਿਹੜਾ ਰਹੇ ਰੱਬ ਦਾ ਨਾਂ। ਕੁੜੀ ਬਹੂ ਆ ਸਾਡੀ, ਬਹੂ ਚ ਝਾੜੂ ਲਾਉਂਦੀ। ਦਿਖਾਈ ਮੂੰਹ ਇੱਧਰ, ਮੂੰਹ ਦਿਖਾਈ ਮੂੰਹ। ਨਾ ਵੀਡੀਓ ਨਹੀਂ ਬਣਾਉਂਦੀ, ਦੇਖ ਲੈ ਭਲਾ। ਦੇਖ ਕਿੰਨਾ ਸੋਹਣਾ ਝਾੜੂ ਲਾਉਂਦਾ ਸੈਦੂ ਵੀ ਨੀ ਇੰਨਾ ਵਧੀਆ ਲਾਉਂਦੀ ਆ। ਉਧਰ ਤਾਂ ਲਈ ਜਾਂਦਾ ਪੁੱਤ, ਇੱਧਰ ਲਿਆ। ਮੂੰਹ ਲੁਕੋ ਕੇ ਝਾੜੂ ਲਾਉਂਦਾ, ਉੱਧਰ ਨੂੰ ਲੈ ਗਿਆ ਸਾਰਾ। ਅੱਛਾ, ਤੇਰੀ ਛੁੱਟੀ ਦਾ ਲਾਲਚ ਕਰ ਲਿਆ ਹਨਾ ਅੱਜ। ਘੁੰਮਣ ਘੁੰਮਣ। ਅੱਜ ਮੌਸਮ ਸਾਡੇ ਸਾਰਾ ਦਿਨ ਬਾਰਿਸ਼ ਵਾਲਾ ਰਿਹਾ, ਦੇਖੋ। ਤੇ ਹਜੇ ਵੀ ਤੇ ਪਰ ਗੁੰਮ, ਬੱਦਲ ਬਹੁਤ ਜ਼ਿਆਦਾ, ਉਹ ਦੂਰ ਦੂਰ ਦੀ। ਹੁਣ ਮੌਸਮ ਅੱਠ ਵੱਜਣ ਵਾਲੇ ਆ, ਵੱਜ ਗਏ ਹੋਣੇ ਆ। ਤੇ ਸਾਰਾ ਦਿਨ ਆਈ ਰਿਹਾ, ਪਰ ਗੁੰਮ ਰਿਹਾ, ਬੱਦਲ ਰਿਹਾ ਪਰ ਗੁੰਮ ਰਿਹਾ ਪੂਰਾ। ਤੇ ਅੱਜ ਤਾਂ ਮੈਨੂੰ ਦਿਮਾਗ 'ਚ ਹੁਣ ਆਇਆ, ਮੈਂ ਜਿੰਮੀ ਨੂੰ ਮੈਂ ਘੁਮਾਉਣ ਗਈ। ਤੇ ਸਰਦਾਰ ਜੀ ਅੱਜ ਕਹਿੰਦੇ ਨਾ ਮੇਰਾ ਮਨ ਬਾਹਲਾ ਉਦਾਸ ਪਿਆ, ਜਿੰਮੀ ਨੇ ਇੱਥੇ ਸੁਸੂ ਕਰਤਾ। ਤੇ ਉਹ ਫਿਰ ਮੁੰਡਾ ਸੀ, ਉਹ ਹਰਜੋਤ ਦਾ ਡੈਡੀ ਸੀਗਾ, ਤੇ ਉਹ ਕਹਿੰਦਾ ਚਲੋ ਜੀ ਮੈਂ ਫਰੀ ਹਾਂ ਅੱਜ, ਮੈਂ ਹਰਜੋਤ ਕੋਲ ਜਾ ਕੇ ਆਇਆ। ਉਹ ਮੈਰੀਟੋਰੀਅਸ ਲੱਗ ਗਿਆ ਨਾ ਪੜ੍ਹਨ ਪਟਿਆਲੇ, ਤੇ ਉਹ ਹਰਜੋਤ ਕੋਲ ਜਾ ਕੇ ਆਇਆ ਸੀ। ਤੇ ਕਹਿੰਦਾ ਚਲੋ ਮੈਂ ਤੁਹਾਨੂੰ ਮਾੜਾ ਜਿਹਾ ਲੈ ਕੇ ਚੱਲਦਾ ਹੌਲੀ ਹੌਲੀ ਮੋਟਰਸਾਈਕਲ 'ਤੇ। ਚਲੋ ਜੀ, ਇਹਨੇ ਨਾਲ ਚੱਲ ਐਂ ਮਾੜਾ ਜਿਹਾ ਮਾਂ ਬੰਦੇ ਦਾ ਨਾ ਮਨ ਥੋੜ੍ਹਾ ਜਿਹਾ ਹੋ ਜਾਂਦਾ, ਕਿਉਂਕਿ ਹੁਣ ਅੰਦਰੇ ਬੈਠੇ ਦੋ ਮਹੀਨੇ ਹੋ ਗਏ, ਬਸ ਇਕੱਲੀ ਦਵਾਈ ਲੈਣ ਜਾਂਦੇ ਹਾਂ, ਹੋਰ ਤਾਂ ਕੋਈ ਕੰਮ ਹੀ ਨਹੀਂ। ਬਸ ਅੱਜ ਬਾਹਰ ਬਿਠਾਏ ਸੀ ਕਿਉਂਕਿ ਅੱਜ ਪੇਟ ਪੂਟ ਜਮਾਂ ਠੀਕ ਹੈ, ਵੀ ਜਿਹੜੀ ਪੱਥਰੀ ਆ ਨਾ ਉਹ ਉਹ ਬਾਥਰੂਮ ਰਾਹੀਂ ਨਿਕਲ ਗਈ। ਦੁਬਾਰਾ ਕਰਾਇਆ ਅੱਜ ਅਸੀਂ, ਤੇ ਅਸੀਂ ਦੁਬਾਰਾ ਅੱਜ ਸਕੈਨ ਵਗੈਰਾ ਕਰਾਈ ਆ, ਤੇ ਉਹ ਉਹ ਕਹਿੰਦੇ ਬਾਥਰੂਮ ਰਾਹੀਂ ਨਿਕਲ ਗਈ, ਲਿਖਤਾ ਉਹਨਾਂ ਨੇ। ਤੇ ਜਿੰਮਾ ਦੇਖੇ ਪਿਆ ਇੰਨੀ ਗਰਮੀ ਦੇ ਵਿੱਚ ਬਿਨਾਂ ਪੱਖੇ ਤੋਂ, ਕਿਉਂਕਿ ਮੌਸਮ ਠੰਡਾ ਹੈ, ਪਰ ਠੰਡਾ ਤਾਂ ਜੇ ਹਵਾ ਚੱਲੇ, ਬੱਦਲ ਬਹੁਤ ਆ। ਲਓ ਜੀ, ਸਰਦਾਰ ਜੀ ਆ ਗਏ ਵਿਚਾਰੇ। ਚਲੋ ਹੁਣ ਇੰਨਾ ਮਾੜਾ ਜਿਹਾ ਸੈੱਟ ਜਿਹਾ ਹੋ ਜੂਗਾ ਮਨ ਇਹਨਾਂ ਦਾ। ਲਓ ਜੀ, ਉੱਧਰ ਸਬਜ਼ੀ ਸੀਗੀ, ਨਾਲ ਤੇ ਲੈ ਕੱਦੂ ਔਖੇ ਸੌਖੇ। ਚੱਲ ਮੋਟਰਸਾਈਕਲ ਤੇ ਲੈ ਕੇ ਗਿਆ ਸੀ ਅਸੀਂ ਉੱਧਰ ਗਏ ਤਾਂ ਕੱਦੂ ਆ। ਤੇ ਉਹਨਾਂ ਦੇ ਬਿਨਾਂ ਦੇ ਸਬਜ਼ੀ ਲਈ ਬੈਠੀ ਸੀ। ਮੈਂ ਤਾਂ ਕਦੇ ਤੇ ਭਾਈ ਆਉਂਦਾ ਸੀ, ਕਈ ਵਾਰ ਨਹੀਂ ਆਉਂਦਾ ਸੀ, ਫਿਰ ਮੈਂ ਉੱਥੋਂ ਜਾ ਕੇ ਲਿਆਉਂਦੀ ਸੀ, ਉਹ ਇੰਨੀ ਦੂਰੋਂ ਤੁਰ ਕੇ। ਤੇ ਅੰਬ ਲਿਆਈ ਦੋ ਮੇਰੇ ਵਾਸਤੇ, ਕਹਿੰਦੇ ਮਹਿੰਗੇ ਬਹੁਤ, ਅੱਸੀ ਰੁਪਏ ਦੋ ਅੰਬ। ਚਲੋ ਹੁਣ ਖਾਣਾ ਤਾਂ ਹੈਗਾ ਹੀ ਆ, ਅੱਗੇ ਸਰਫੇ ਕਰ ਕਰਕੇ ਕੀ ਖੱਟਿਆ, ਬਿਮਾਰੀਆਂ ਲਵਾ ਲਈਆਂ। ਹਾਂ, ਮੈਂ ਧਰੀ ਹੁਣ ਮੈਂ ਸਬਜ਼ੀ, ਕੱਦੂ ਸਵੇਰੇ ਬਣਾ ਲੂੰਗੀ, ਹੁਣ ਮੈਂ ਦੁੱਧ 'ਚ ਦੀ ਸਬਜ਼ੀ ਬਣਾ ਲਈ। ਚਲ ਮੈਂ ਕਿਹਾ ਵਧੀਆ ਲੱਗਦੀ ਵਿੱਚ ਮਲਾਈ ਮਲੂਈ ਪਾ ਕੇ, ਪਿਆਜ਼ ਪੂਜ ਪਾਈ ਹੋਈ। ਲਓ ਜੀ, ਇੱਕ ਅੰਬ ਤਾਂ ਮੈਂ ਲਿਆ ਖਾ, ਮੈਂ ਕਿਹਾ ਫਿਰ ਇਹ ਪਏ ਖਰਾਬ ਹੁੰਦੇ ਆ ਹਨਾ, ਫਿਰ ਲੜਦੇ ਆ ਸਰਦਾਰ ਜੀ। ਇਹ 'ਚ ਮੈਂ ਮਲਾਈ ਥੋੜ੍ਹਾ ਜਿਹਾ, ਥੋੜ੍ਹਾ ਦੁੱਧ ਪਾ ਦੇਣਾ। ਚਲੋ ਫਿਰ ਮੈਂ ਬਣਾਉਣੀ ਆ ਰੋਟੀ, ਵਧੀਆ ਬਹੁਤ ਟੇਸਟੀ ਬਣਦੀ। ਹਰੀ ਮਿਰਚ, ਲਸਣ ਐਰਾ ਵਗੈਰਾ, ਅਦਰਕ ਤਾਂ ਚਲੋ ਅਦਰਕ ਤਾਂ ਸਰ ਸਰਦੀਆਂ 'ਚ ਵੀ ਪਾਉਂਦੀ ਹੁੰਦੀ ਹਾਂ। ਜਿੰਮੂ ਉੱਠ ਕੇ ਕਿੱਧਰ ਚਲਾ ਗਿਆ। ਅਤੇ ਆਹ ਮੇਰੀ ਗੁਰਬਾਣੀ ਚੱਲਦੀ ਹੈ। ਮੈਂ ਇਸ ਟਾਈਮ ਰਹਿਰਾਸ ਆ, ਅੰਮ੍ਰਿਤ ਵੇਲੇ ਮੈਂ ਪੰਜਾਂ ਬਾਣੀ ਉਹ ਹਰਿਮੰਦਰ ਸਾਹਿਬ ਤੋਂ, ਦਰਬਾਰ ਸਾਹਿਬ ਤੋਂ ਆਉਂਦਾ, ਹੁਣ ਵੀ ਦਰਬਾਰ ਸਾਹਿਬ ਤੋਂ ਚੱਲ ਰਹੇ। ਅਤੇ ਚਲੋ ਜੀ, ਕਿਉਂਕਿ ਘਰ ਦੇ ਵਿੱਚ ਨਾ ਬਰਕਤ ਰਹਿੰਦੀ। ਆਪਾਂ ਗੁਰਬਾਣੀ ਲਾ ਕੇ ਰੱਖੇ, ਗੁਰਬਾਣੀ ਲਾ ਕੇ ਰੱਖਿਆ ਕਰੋ। ਜੋ ਵੀ ਜਿਹੜੇ ਵੀ ਤੁਸੀਂ ਧਰਮ ਦੇ ਆ, ਜਿਹੜੇ ਵੀ ਕਿਸੇ ਨੂੰ ਮੰਨਦੇ ਆ ਹਨਾ, ਲਾ ਕੇ ਰੱਖਿਆ ਕਰੋ। ਮੈਂ ਤਾਂ ਦਰਬਾਰ ਸਾਹਿਬ ਤੋਂ ਸੁਬਾਹ ਸ਼ਾਮ ਲਾਉਂਦੀ ਹਾਂ। ਹੁਣ ਰਹਿਰਾਸ ਸਾਹਿਬ ਉੱਥੇ ਚੱਲ ਰਹੇ, ਕੀਰਤਨ ਚੱਲੂਗਾ ਫਿਰ। ਅਤੇ ਆਪਦੇ ਧਰਮ 'ਚ ਕੋਈ ਵੀ ਆ, ਵਧੀਆ ਲਾ ਕੇ ਰੱਖਿਆ ਕਰੋ ਗਾਣੇ ਗੂਣਿਆਂ ਨਾਲੋਂ ਤਾਂ। ਲੋਹ ਆ ਹੋ ਗਈ ਇਹਦੀ। ਅਤੇ ਤੁਹਾਨੂੰ ਮੈਂ ਨਾ ਜਿੰਮੀ ਦਿਖਾਉਂਦੀ ਹਾਂ, ਜਿੰਮੀ ਬੈਠੀ ਦੇਖਿਓ ਕਿਵੇਂ ਬੈਠਾ। ਆ ਜਾ ਅੰਦਰ, ਪੱਖੇ ਦੀ ਹਵਾ ਆਉਂਦੀ ਆ ਇੱਥੇ, ਹਵਾ 'ਚ ਬੈਠਾ ਵਾ। ਆ ਜਾ, ਚੱਲ ਬਹਿ ਜਾ, ਬਹਿ ਜਾ। ਰਹਿਰਾਸ ਸਾਹਿਬ ਇਹ ਚੱਲਦਾ ਆਪਣੇ ਦਰਬਾਰ ਸਾਹਿਬ ਤੋਂ। ਵੈਸੇ ਤਾਂ ਇਹ ਇਕੱਲੀ ਆਵਾਜ਼ ਹੀ ਆ, ਪੂਰਾ ਨਹੀਂ। ਜਿਹੜੇ ਅੰਮ੍ਰਿਤ ਵੇਲੇ ਆ ਨਾ, ਉਹ ਪੂਰਾ ਦਿਖਾਉਂਦੇ ਆ, ਪੂਰਾ ਸਾਰਾ ਕੀਰਤਨ ਵਗੈਰਾ ਚੱਲ। ਇਹ ਇਕੱਲਾ ਰਹਿਰਾਸ ਸਾਹਿਬ ਆ। ਇਹ ਹੋ ਸਕਦਾ ਵੈਸੇ ਰਿਕਾਰਡਿੰਗ ਕੀਤੀ ਹੋਈ ਹੈ ਰਹਿਰਾਸ ਸਾਹਿਬ ਤੇ ਊਂ ਦਰਬਾਰ ਸਾਹਿਬ ਦੀ ਲਾਈ ਹੋਈ ਹੈ ਨਾਲ ਫੋਟੋ। ਤੇ ਚਲੋ ਜਿਵੇਂ ਨਾ ਉੱਥੇ ਹਵਾ ਆ ਰਹੀ ਆ ਠੰਡੀ, ਕਿਉਂਕਿ ਊਂ ਤਾਂ ਉੱਥੇ ਊਂ ਤਾਂ ਗੁੰਮਸ ਆ, ਪਰ ਹਵਾ ਠੰਡੀ ਆ ਰਹੀ, ਪੱਖਾ ਚੱਲ ਰਿਹਾ ਦੂਜਾ ਫਰਾਟਾ ਪੱਖਾ, ਉਹਦੇ ਕਰਕੇ ਆਰਾਮ ਨਾਲ ਟਿਕੀ ਬੈਠੀ ਆ। ਤੇ ਤੇ ਚਲੋ ਜੀ, ਮੈਂ ਚਾਰਜ 'ਤੇ ਵੀ ਲਾ ਤਾ ਨਾਲ ਦੀ ਨਾਲ, ਕਿਉਂਕਿ ਨਾ ਬੈਟਰੀ ਡੈੱਡ ਹੋਈ ਪਈ ਆ। ਧਿਆਨ ਮੈਂ ਘੱਟ ਘੁੱਟ ਹੀ ਦਿੰਦੀ ਹਾਂ, ਮੈਨੂੰ ਤਾਂ ਲੱਭ ਹੀ ਨਹੀਂ ਇਸ ਪਹਿਲਾਂ ਘੰਟਾ ਮੇਰੀ ਵੀਡੀਓ ਬਣਾਉਣ ਵਾਲੀ ਪਈ ਹੈ। ਟਾਈਮ ਹੋ ਗਿਆ ਨੌ ਅਤੇ ਮੈਂ ਲਾਉਣ ਲੱਗੀ ਹਾਂ ਸਾਢੇ ਨੌ, ਅਤੇ ਮੈਂ ਲਾਉਣ ਲੱਗੀ ਹਾਂ ਦੁੱਧ ਨੂੰ ਚਾਹ। ਅਤੇ ਸਰਦਾਰ ਜੀ ਇਹਨਾਂ ਨੂੰ ਮਾੜਾ ਮਾੜਾ ਦਰਦ ਹੁੰਦਾ ਸੀਗਾ, ਜਿੱਥੇ ਸਟੰਟ ਪਾਇਆ ਹੋਇਆ ਹਾਰਟ ਦੇ ਉੱਪਰ, ਜਿੱਥੇ ਸਟੰਟ ਪਾਇਆ ਹੋਇਆ, ਠੀਕ ਹੈ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਧਿਆਨ ਸਹੀ ਦੱਸਦਿਆਂ ਕੋਈ ਨਹੀਂ ਬਣਦਾ ਤੱਕ ਦੁੱਖ ਤਕਲੀਫ ਦੇ ਵਿੱਚ ਨਾ। ਚਲੋ ਮੇਰੇ ਭਤੀਜੇ ਆ ਦੋਨੇ, ਉਹਦੇ ਘਰ ਵਾਲੀ ਵੀ ਆਈ, ਚਲੋ ਉਹ ਦੋ ਦਿਨ ਰਹੇ, ਤਿੰਨ ਦਿਨ, ਠੀਕ ਹੈ। ਤੇ ਉਹ ਤੋਂ ਬਾਅਦ ਉਹ ਦੂਸਰੇ ਆ ਗਏ ਛੋਟੇ, ਉਹ ਚਾਰ ਪੰਜ ਛੇ ਦਿਨ ਰਹੇ ਆ। ਚਲੋ ਪਰਮਾਤਮਾ ਵਧੀਆ, ਉਹਨਾਂ ਦਾ ਧੰਨਵਾਦ ਵੀ ਉਹਨਾਂ ਨੇ ਦੁੱਖ ਕਟਾਇਆ। ਤੇ ਚਲੋ ਉਦੋਂ ਬਾਅਦ ਉਹਨਾਂ ਤੋਂ ਵੀ ਨਹੀਂ ਆਇਆ ਗਿਆ ਬਈ, ਮੈਂ ਇਕੱਲੀ ਨੇ ਵਕਤ ਵੁਕਤ ਕੱਟਦੀ ਹਾਂ, ਬਹੁਤ ਔਖਾ ਹੈ ਨਾ। ਤੇ ਪਰ ਇੱਕ ਗੱਲ ਮੈਂ ਦੇਖਿਆ ਵੀ ਕੋਈ ਨਹੀਂ ਬਣਦਾ ਇੰਨੀ ਵਿਚਾਰੇ ਨਾਲ। ਸੱਚੀ ਮੈਨੂੰ ਅੱਜ ਤਰਸ ਆਈ ਜਾ। ਮੈਂ ਕਹਿੰਦੀ ਸਰਦੀ ਮਾਂ ਪਿਓ ਦੇ ਮਗਰ ਲੱਗ ਕੇ ਦੇ ਲਾ ਮਾਂ ਭਰਾ ਵਾਸਤੇ ਵੀ ਸੋਚਿਆ, ਭਰਾ ਦਾ ਸਕੂਲ ਖੋਲ੍ਹ ਕੇ ਦਿੱਤਾ ਹੈ ਨਾ, ਭੈਣ ਨੂੰ ਪੜ੍ਹਾਇਆ, ਕੋਰਸ ਕਰਾਇਆ ਉਹਨੂੰ, ਆਪ ਨੌਕਰੀ 'ਤੇ ਸੀਗੇ ਅਤੇ ਤਾਂ ਵੀ ਉਹ ਨਾਲ ਤੁਰੇ ਫਿਰਦੇ, ਪਰ ਕੋਈ ਨਹੀਂ ਬਣਦਾ, ਸਭ ਗੁਣ ਚੋਦ। ਸੱਚੀ ਅੱਜ ਮੈਨੂੰ ਨਾ ਤਰਸ ਆਈ ਜਾਵੇ ਵਿਚਾਰਿਆਂ 'ਤੇ ਹੈ ਨਾ। ਅਤੇ ਮੈਂ ਕਿਹਾ ਦੇਖ ਲਓ, ਇੰਨਾ ਕੀਤਾ, ਇੰਨਾ ਵਕਤ, ਮੈਂ ਕਹਿੰਦੀ ਵੀ ਮੈਂ ਜਿਉਂ ਵਿਆਹੀ ਹਾਂ, ਮੈਂ ਇਹਨਾਂ ਨੂੰ ਵਕਤ 'ਚ ਦੇਖਿਆ। ਪਹਿਲਾਂ ਭੈਣ ਭਰਾਵਾਂ ਦੇ ਲੋਟ ਨੇ, ਉਹ ਵੀ ਤਾਂ ਵੀ ਉਹ ਗੁੱਸੇ 'ਤੇ ਗੁੱਸੇ ਰਹਿੰਦੇ ਸੀ, ਸਾਡਾ ਆਹ ਨਹੀਂ ਕਰਦਾ, ਸਾਡੇ ਆਹ ਨਹੀਂ, ਉਹ ਨਹੀਂ ਕਰਦਾ। ਇਕੱਲਾ ਬੰਦਾ ਕੀ ਕਰੂਗਾ? ਸਾਡੇ ਵੀ ਦੋ ਬੱਚਿਆਂ ਦੇ ਸੀ ਹੈ ਨਾ। ਇਹ ਫਿਰ ਪਹਿਲਾਂ ਵੀ ਕੋਈ ਬੱਚਿਆਂ ਦੇ ਨਹੀਂ ਕੋਈ ਕਮੀ ਆਉਣ ਦਿੱਤੀ, ਬੱਚੇ ਨਹੀਂ ਕੋਈ ਮਾੜੇ ਸਕੂਲਾਂ 'ਚ ਪੜ੍ਹਾਏ, ਪਰ ਬਣਦਾ ਕੋਈ ਨਹੀਂ, ਕੋਈ ਨਹੀਂ ਬਣਦਾ। ਇਕੱਲੇ ਨੂੰ ਵਕਤ ਕੱਟਣੇ ਪਏ ਆ ਦੋਨਾਂ ਪਾਸਾਂ ਨੂੰ। ਅਤੇ ਚਲੋ ਜੇ ਬੱਚਿਆਂ ਸੋਚੀਏ ਉਹਨਾਂ ਤਾਂ ਚੱਲ ਆਏਂ ਸੀ ਵੀ ਉਹਨਾਂ ਨੂੰ ਵੀ ਆਪਦਾ ਸੈੱਟ ਹੋਣਾ, ਚੱਲ ਆਪਦਾ ਪਰਮਾਤਮਾ ਵਧੀਆ। ਬੈਠਾ ਲੱਸੀ ਪੀ ਲਈ ਤੂੰ, ਪੀ ਲਈ ਨਾ ਹੈਂ? ਚੱਲ ਬਸ ਫਿਰ, ਚਲੋ ਚਲੋ ਅੰਦਰ ਪਈਏ, ਸੋਹਣੇ ਕਰੀਏ। ਚਲੋ ਚੱਲ ਗਏ, ਚਲੋ ਚਲੋ। ਤੇਰੀ ਮੰਜਾ ਤੇਰਾ ਵਿਛਾਇਆ ਪਿਆ, ਚੱਲ ਖੜਾ ਹੋ ਜਾ, ਖੜਾ ਹੋ, ਚੱਲ। ਮੈਂ ਕਿਹਾ ਚੱਲ ਅੰਦਰ, ਦੇਖੇ ਭੱਜ ਕੇ ਜਾਊ। ਚੱਲ ਅੰਦਰ, ਸੁਣਦਾ ਨਹੀਂ? ਚੱਲ ਅੰਦਰ, ਚਲ ਚਲ ਚਲ। ਆਖੇ ਤਾਂ ਲੱਗਦੀ ਆ, ਉਹ ਪਤਾ ਨਹੀਂ ਕਿਵੇਂ ਢੀਠ ਜਿਹੀ ਪਈ ਸੀ ਮਿੰਟ 'ਚ ਮੰਜੇ ਦੇ ਉੱਪਰ। ਚੱਲ ਚੱਲ, ਉੱਪਰ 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 ਉੱਪਰ, ਮੰਜੇ ਤੇ, ਮੰਜੇ ਤੇ, ਮੰਜੇ ਤੇ, ਮੰਜੇ ਤੇ। ਦੇਖਿਆ, ਡਰ ਗਿਆ। ਮੈਂ ਇੱਥੋਂ ਨਾ ਰਾਤ ਵੀਡੀਓ ਅਸਲ 'ਚ ਬਣਾਈ ਨਹੀਂ ਗੀ ਕੱਲ੍ਹ, ਅਤੇ ਅੱਧਾ ਪਾਰਟ ਮੈਂ ਅੱਜ ਬਣਾਉਂਗੀ, ਕਿਉਂਕਿ ਉਹ ਨਾ ਸਰਦਾਰ ਜੀ ਨੇ ਕੱਲ੍ਹ ਸ਼ਾਮ ਨੂੰ ਨਾ ਇੱਕਦਮ ਹਾਰਟ 'ਤੇ ਜਿੱਥੇ ਸਟੰਟ ਪਾਇਆ ਹੋਇਆ, ਉੱਥੇ ਪੇਨ ਹੋਣ ਲੱਗ ਗਿਆ, ਦਰਦ ਬਹੁਤ ਜ਼ਿਆਦਾ। ਅਤੇ ਚਲੋ ਉਹ ਪੇਨ ਕਿਲਰ ਲੈ ਲਈ। ਫਿਰ ਮੇਰਾ ਉਦੋਂ ਮਨ ਜਿਹਾ ਨਾ ਸੈੱਟ ਨਹੀਂ ਰਿਹਾ ਗਾ, ਮੇਰਾ ਵੀ ਜੀਅ ਨਹੀਂ ਕੀਤਾ। ਅਤੇ ਹੁਣ ਉੱਠਣ ਸਾਰ ਫਿਰ ਛੇ ਕੁ ਵਜੇ, ਕਿਉਂਕਿ ਕਾਫੀ ਟਾਈਮ ਹੁੰਦਾ ਰਿਹਾ, ਫਿਰ ਚਲੋ ਪੇਨ ਕਿਲਰ ਸੈੱਟ ਹੋ ਗਿਆ। ਹੁਣ ਛੇ ਕੁ ਵਜੇ ਉੱਠੇ ਸੀਗੇ ਅਤੇ ਉਦੋਂ ਫਿਰ ਹੋਣ ਲੱਗ ਗਿਆ। ਫਿਰ ਗੋਲੀ ਹੁਣ ਘੰਟਾ ਕੁ ਹੋ ਗਿਆ ਗੋਲੀ ਲਈ ਹੈ। ਅਤੇ ਹੁਣ ਸਾਡਾ ਮਨ ਆਏਂ ਆ ਵੀ ਇੱਕ ਵਾਰੀ ਨਾ ਲੁਧਿਆਣੇ ਆ ਹੀਰੋ ਹਾਰਟ ਡਾਕਟਰ, ਹੀਰੋ ਹਾਰਟ ਵਾਲੇ ਵਾਂਡਰਾ, ਪਤਾ ਨਹੀਂ ਸ਼ਾਇਦ ਇਹੋ ਜਿਹਾ ਡਾਕਟਰ ਨਾਮ ਉਹਦਾ। ਅਤੇ ਉਹ ਸਾਡੇ ਨਾ ਕੁੜੀਆਂ ਕੰਮ ਵਾਲੀਆਂ ਆ ਗਈਆਂ ਸੀ, ਮੈਂ ਤਾਂ ਦੇਖਦੀ ਸੀ, ਅਸੀਂ ਕੈਮਰੇ 'ਚ ਦੱਸਦੀਆਂ, ਅਤੇ ਉਹਦੇ ਕਹਿੰਦੇ ਆ ਵੀ ਦਿਖਾਓ ਹੈ ਨਾ। ਅਤੇ ਮੇਰੇ ਭਤੀਜੇ ਦਾ ਫੋਨ ਆਇਆ ਸੀ, ਉਹ ਕਹਿੰਦਾ ਵੀ ਜੇ ਉਹਦੇ ਦਿਖਾ ਲਓਗੇ ਜ਼ਿਆਦਾ ਵਧੀਆ। ਵੈਸੇ ਡਾਕਟਰ ਇਹ ਵੀ ਬਹੁਤ ਵਧੀਆ, ਪਰ ਪਤਾ ਨਹੀਂ ਕੀ ਪ੍ਰੋਬਲਮ ਹੈ, ਅਤੇ ਦੇਖਦੇ ਹਾਂ ਫਿਰ।
ਮੀਂਹ ਸਾਡੇ ਫੇਰ ਮੌਸਮ ਮੀਂਹ ਵਾਲਾ ਹੋਇਆ ਪਿਆ, ਬਹੁਤ ਜ਼ਿਆਦਾ ਮੌਸਮ। ਤੇ ਮੈਂ ਲੱਗੀ ਹਾਂ ਸਬਜ਼ੀ ਬਣਾਉਣ ਕੱਦੂ, ਤੇ ਉਹ ਆ ਗਈ, ਉਹਨਾਂ ਨੂੰ ਕਹਿੰਦੀ ਵੀ ਅੰਦਰੋਂ ਤਾਂ ਬੇਸ਼ੱਕ ਘੱਟ ਲਾਇਓ, ਬਾਹਰੋਂ ਲਾਓ ਜ਼ਿਆਦਾ। ਲੈ ਕੁਲਦੀਪ ਦੀ ਪਾਉਂਦੀ ਆ। ਕੁਲਦੀਪ, ਹੈਲੋ।
ਮੈਂ ਕਹਿ ਦਿੰਦੀ।
ਹਾਂ, ਬਸ ਆਈ ਹੁੰਦਾ। ਹੈਲੋ, ਕਿਵੇਂ ਹੋ? ਠੀਕ ਠਾਕ ਹੋ? ਭਈ ਸਾਡੀ ਆ ਕੁੜੀ ਵਾਸਤੇ ਨਾ ਕੋਈ ਮੁੰਡਾ ਮੁੰਡਾ ਦੇਖ ਲਿਓ। ਉਰੇ ਆ ਸਰ।
ਨਹੀਂ ਯਾਰ।
ਸਾਰਾ ਦਿਨ ਪੋਚਾ ਹੀ ਲਾਈ ਜਾਂਦੀ ਵਿਚਾਰੀ।
ਉਹ ਨਹੀਂ ਕਰਦੀ।
ਹਾਂ,
ਵੀਡੀਓ।
ਸੰਗ ਲੱਗਦੀ ਕਹਿੰਦੀ।
ਮੈਂ ਤਾਂ ਕੋਈ ਨਹੀਂ ਕਰਦਾ ਵੀਡੀਓ ਦੇਖੀ ਵਾਧੂ।
ਸੰਗ ਇਹ ਚ ਕੀ ਆ? ਆ ਮੈਂ ਕੱਲ੍ਹ ਇਹਨੂੰ ਕੁੜੀ ਦਿਖਾਈ ਇੱਕ ਮਹੀਨੇ।
ਯਾਰ, ਮੈਂ ਤਾਂ ਸੰਗੇ ਸੀ ਲੱਗਣ ਲੱਗ।
ਬਣਾ ਲਈ ਤੇਰੀ ਸੰਗ ਲਾ ਦੀ ਤੇਰੀ। ਚੱਲ ਬਸ, ਹੁਣ ਤਾਂ ਸੰਗ ਲੈ ਗਈ, ਹੁਣ ਤਾਂ ਲਾ ਦੇ। ਬਣਾ ਲਈ, ਬਣਾ ਲਈ ਹੁਣ ਤਾਂ ਬਸ। ਤੇ ਸੈਦ ਵੀਡੀਓ ਨਹੀਂ ਬਣਾਉਣੀ, ਸੈਦ ਵੀਡੀਓ ਬਣ ਗਈ। ਕੱਦੂ ਕੁਛ ਨਹੀਂ ਹੁੰਦਾ, ਸਭ ਨੂੰ ਬਣਾਇਆ ਕਰੋ ਤੁਸੀਂ ਵੀ। ਥੋੜੇ ਦਿਨ ਮੋਬਾਈਲਾਂ ਦਾ ਫਾਇਦਾ ਕੀ ਹੈ? ਨਹੀਂ ਲਵਾਂਗੇ ਆਪਾਂ, ਹਾਂਜੀ, ਬਣ ਜਾਣੀਆਂ। ਹੁਣ ਆਪਾਂ ਕਰਦੇ ਹਾਂ ਦੁੱਧ ਗਰਮ। ਲਓ ਜੀ, ਦੁੱਧ ਆਪਣਾ ਆ ਗਿਆ ਸੀ ਟਾਈਮ ਨਾਲ। ਮੈਂ ਸਰਦਾਰ ਜੀ ਨੂੰ ਕਹਿੰਦਾ, ਮੈਂ ਕਹਿੰਦਾ ਐਂ ਕਰੋ ਵੀ ਪੁੱਛ ਪਾਛ ਲੈ ਲਓ, ਤੁਹਾਡੇ ਇੱਕ ਹੋ ਗਏ ਦਿਖਾਉਣ ਦੇ ਭਟੂਰੇ ਜਠਾਣੀ ਵਾਲਾ ਵੀ ਉਹ ਤੋਂ ਪੁੱਛ ਲੈ ਲਓ। ਤੇ ਹੱਸਣ ਲੱਗ ਗਏ ਵੀ ਤੁਸੀਂ ਕਿਹੜੇ ਸੈੱਟ ਨਹੀਂ ਹੋ ਰਹੇ ਨਾ। ਮੈਂ ਤਾਂ ਮਜ਼ਾਕ ਕਰਦੀ ਹਾਂ। ਮਰਨਾ ਮਨਜ਼ੂਰ ਆ ਸੀ ਉਹਦੇ ਬਾਬੇ ਨੇ, ਸਾਡਾ ਬਾਬਾ ਨਾਨਕ, ਸਾਡੇ ਸਾਡਾ ਬਾਬਾ ਗੁਰੂ ਗੋਬਿੰਦ ਸਿੰਘ ਜੀ ਨੇ ਐਡੀਆਂ ਕੁਰਬਾਨੀਆਂ ਜਿਹਦੀਆਂ, ਠੀਕ ਹੈ, ਉਹਨਾਂ ਤੋਂ ਵੱਡਾ ਕੋਈ ਨਹੀਂ, ਕਿਉਂਕਿ ਸਾਨੂੰ ਉਹਨਾਂ ਤੇ ਵਿਸ਼ਵਾਸ ਹੈ। ਬਸ ਐਂ ਵੀ ਮੇਰੇ ਨਾ ਪਹਿਲਾਂ ਬੇਟੇ ਨੂੰ ਵੀ ਨਾ ਪ੍ਰੋਬਲਮ ਸੀ, ਉਹਨੂੰ ਦੌਰਾ ਪੈਂਦਾ ਸੀ। ਬਹੁਤ ਲੋਕਾਂ ਨੇ ਕਿਹਾ ਫਲਾਣੇ ਤਾਂ ਪੁੱਛ ਲੈ ਲਓ, ਐਂ ਕਰ ਲਓ ਜੀ, ਇਹਨੂੰ ਕੋਈ ਕਸਰ ਨਾ। ਮੈਂ ਕਿਹਾ ਕੋਈ ਕਸਰ ਨਹੀਂ ਸਾਨੂੰ, ਅਸੀਂ ਬਾਬੇ ਨਾਨਕ ਦੇ ਪੁੱਤਰ ਹਾਂ, ਠੀਕ ਹੈ। ਹੁਣ ਕੋਈ ਪ੍ਰੋਬਲਮ ਨਹੀਂ, ਪਰਮਾਤਮਾ ਆਪੇ ਠੀਕ ਕਰ ਲਊ। ਉਸ ਤੋਂ ਬਾਅਦ ਜਮਾਂ ਹੀ ਪ੍ਰੋਬਲਮ ਵਧੀਆ ਸੈੱਟ ਹੋ ਗਿਆ। ਦਵਾਈ ਚੱਲੀ, ਤਿੰਨ ਸਾਲ ਦੀ ਜਗ੍ਹਾ ਚਾਰ ਸਾਲ ਚੱਲੀ ਤੇ ਹੁਣ ਜਮਾਂ ਠੀਕ ਹੈ, ਠੀਕ ਹੈ। ਤੇ ਜੇ ਉਦੋਂ ਅਸੀਂ ਮੰਗ ਲੱਗ ਜਾਂਦੇ, ਬਾਬਿਆਂ ਦੇ ਕੰਮ ਰੁੱਝ ਜਾਂਦਾ ਬਸ। ਤੇ ਸਾਨੂੰ ਬਾਬੇ ਨਾਨਕ 'ਤੇ ਪੂਰਾ ਵਿਸ਼ਵਾਸ ਹੈ। ਕੁਛ ਹੋ ਜਾਵੇ, ਜੋ ਜੇ ਕਰਮਾਂ 'ਚ ਜੋ ਲਿਖਿਆ, ਜੇ ਮੌਤ ਲਿਖੀ ਆ ਮੌਤ ਹੋਣੀ ਆ, ਜੇ ਵਧੀ ਲਿਖੀ ਆ ਵਧੀ ਹੋਣੀ ਆ। ਕੋਸ਼ਿਸ਼ ਆਪਦੀ ਕਰੋ ਵੀ ਡਾਕਟਰੀ ਇਲਾਜ ਜ਼ਰੂਰ ਕਰਾਓ, ਠੀਕ ਹੈ। ਸਿਆਣਾ ਸੁਣ ਜਾ ਕੇ ਨਾ ਆਪਾਂ ਕੰਮ ਵਧਾ ਦੇ। ਮੇਰੇ ਚਾਚੇ ਦੀ ਬੇਟੀ ਸੀ, ਉਹਨੂੰ ਕੈਂਸਰ ਸੀ, ਉਹਨੂੰ ਮੈਂ ਕਹਿ ਕੇ ਹੰਭ ਗਈ। ਉਹ ਬਈ ਇਹਨੂੰ ਦਵਾਈ ਨਹੀਂ ਲੱਗਦੀ, ਦਵਾਈ ਨਹੀਂ ਲੱਗਦੀ, ਇਹਨੂੰ ਕਸਰ ਹੈ। ਮੈਂ ਕਿਹਾ ਹੁਣ ਇਹਨੂੰ ਪ੍ਰੋਬਲਮ ਹੀ ਬਹੁਤ ਇਹੋ ਜਿਹੀ ਆ, ਹੈ ਨਾ, ਕਸਰ ਕੁਸਰ ਵਾਲੇ 'ਚ ਕੀ ਚੱਕਰ ਹੈ ਵੀ ਇਹਨੂੰ ਪ੍ਰੋਬਲਮ ਹੀ ਹੋਣਾ, ਕੈਂਸਰ ਹੈ ਇਹ ਤਾਂ ਬਸ ਆਈ ਆ। ਤੁਸੀਂ ਰੱਬ ਰੱਬ ਕਰੋ ਵੀ ਚੱਲ ਕਮ ਸੇ ਕਮ ਇਹਦਾ ਐਂਡ ਤਾਂ ਸੌਖਾ ਹੋਵੇ, ਇਹਦੀ ਜਾਨ ਤਾਂ ਸੌਖੀ ਨਿਕਲ ਜੇ। ਪਰ ਉਹ ਸਿਆਣੇ ਤੁਰੇ ਫਿਰਦੇ ਰਹੇ, ਉੱਗਾ ਲੱਗੀ ਜਮਾਂ।
ਤੁਹਾਨੂੰ ਪਤਾ ਕੈਂਸਰ ਤਾਂ ਭੈੜੀ ਬਿਮਾਰੀ ਹੈ, ਹਨਾ। ਜਮਾਂ ਬੁਰਾ ਹਾਲ ਹੋ ਗਿਆ ਉਹਦਾ ਵਿਚਾਰੀ ਦਾ। ਤੇ ਪੱਖੇ ਸਾਰੇ ਛੱਡ ਦਿੰਦੇ, ਥੋੜ੍ਹਾ ਜਿਹਾ ਗਿੱਲਾ ਜ਼ਿਆਦਾ ਲਾਉਂਦੀਆਂ ਨਾ ਇਹ ਪੋਚਾ, ਤਾਂ ਕਰਕੇ ਪੱਖੇ ਇਹਨਾਂ ਨੂੰ ਛੱਡਣੇ ਪੈਂਦੇ ਸਾਰੇ। ਤੇ ਚਲੋ ਜੀ, ਸੌਰੀ, ਮੇਰਾ ਹੱਥ ਮੂਹਰੇ ਆ ਗਿਆ। ਤੇ ਜਿਹਦਾ ਵਿਸ਼ਵਾਸ ਹੈ ਰੱਬ 'ਤੇ, ਉਹ ਸਭ ਕੁਛ ਹੈ। ਜਿਹਦਾ ਨਹੀਂ ਵਿਸ਼ਵਾਸ, ਭਾਈ ਉਹ ਤੁਰਿਆ ਫਿਰਦਾ। ਹੁਣ ਹੋਰ ਕੀ ਆਪਾਂ ਕਰ ਸਕਦੇ? ਆਪਾਂ ਤਾਂ ਅਗਲੇ ਨੂੰ ਸਮਝਾ ਸਕਦੇ ਹਾਂ ਨਾ, ਅਗਲੇ ਦੀ ਮਰਜ਼ੀ ਆਪਦੀ ਹੈ। ਕੋਈ ਕਿਸੇ ਦੇ ਆਖੇ ਨਹੀਂ ਸਮਝਦਾ, ਨਾ ਕਿਸੇ ਦੇ ਆਖੇ ਕੋਈ ਲੱਗੇ, ਆਪਦਾ ਆਪਦਾ ਦੇਖਦੇ ਆ, ਹਨਾ। ਤੇ ਵੈਸੇ ਇੱਧਰ ਬੰਦੇ ਨੂੰ ਤਕਲੀਫ ਹੈ ਨਾ, ਉਹ ਵੀ ਭੁੱਲਦੀ ਆ। ਮੈਂ ਦੁੱਧ ਵੀ ਗਰਮ ਕਰਦੀ ਹਾਂ। ਸੀਗੀ ਖੇਡੀ ਗਈ, ਜਦੋਂ ਪਤਾ ਲੱਗ ਗਿਆ ਦੁੱਧ, ਮੈਂ ਸਰਦਾਰ ਜੀ ਵਾਸਤੇ ਦੁੱਧ ਗਰਮ ਕਰਕੇ ਫੜਾਉਣ ਗਈ, ਇਹ ਨਾਲ ਦੀ ਨਾਲ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ, ਜ਼ਿਆਦਾ ਦੁੱਧ ਦੀ ਖੁਸ਼ਬੂ ਆ ਗਈ ਇਹਨੂੰ। ਕੀ ਹੋਇਆ? ਬਹੁਤ ਖਰਾਬ ਬੰਦਾ ਇਹ। ਘੁੰਮੀ ਕਰਕੇ ਆਈਏ। ਦੇਖੀ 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 ਦੇਖੀ, ਬਹੁਤ ਕੁੱਤਾ ਕੁੱਤਾ ਇਹ ਅਸਲੀ ਕੁੱਤਾ ਇਹ ਚਾ ਕੁੱਤੇ ਝਾਕ, ਇਹ ਕੁੱਤੇ ਝਾਕ ਹੈ, ਇਹ ਕੁੱਤੇ ਝਾਕ, ਇਹ ਹੈ ਕੁੱਤੇ ਝਾਕ। ਹਾਂ, ਮਿਲਕ ਬਦਾਮ ਆ ਮੈਂ ਪਾਇਆ ਠੰਡਾ ਤਾਂ ਥੋੜ੍ਹਾ ਜਿਹਾ ਲੈ ਕੇ ਉਹਦੇ 'ਚ ਮੈਂ ਆਪਣਾ ਆਹ ਮਿਲਕ ਪਾਊਡਰ, ਕੀ ਕਹਿੰਦੇ ਇਹਨੂੰ, ਇੱਕ ਮਿੰਟ ਮਿੰਟ ਮਿੰਟਾਂ ਨਾਲ ਬਣ ਜਾਣਾ। ਇਹਨੂੰ ਕੀ ਕਹਿੰਦੇ ਆ, ਮੈਂ ਭੁੱਲ ਗਈ। ਚਲੋ ਫਿਰ ਦੱਸਦੇ ਹਾਂ, ਪਹਿਲਾਂ ਮੈਨੂੰ ਰਲਾ ਲਾਂ। ਇੱਧਰ ਮੈਂ ਧਰਤਾ ਦੁੱਧ, ਕਿਉਂਕਿ ਥੋੜ੍ਹਾ ਜਿਹਾ ਠੰਡਾ ਕੱਢ ਕੇ ਨਾ ਉੱਬਲਣਾ ਧਰਤਾ, ਥੋੜ੍ਹਾ ਜਿਹਾ ਠੰਡਾ ਕੱਢ ਕੇ ਉਹਦੇ ਵਿੱਚ ਫਿਰ ਇਹ ਬਣਦਾ, ਘੁਲਦਾ ਹੈ। ਜਮਾਂ ਘੋਲ ਲੈਣਾ, ਇਹਦੀ ਗੰਢ ਨਹੀਂ ਬਣਦੀ, ਜਮਾਂ ਹੋ ਗਿਆ ਸੈੱਟ। ਨਾਲੇ ਨਾਲ ਜੀ ਕਰੀ ਜਾਂਦਾ ਸੀ। ਲਓ ਜੀ, ਇਹ ਵੀ ਹਿਲਾਉਣਾ ਹੁੰਦਾ। ਆ ਗਿਆ ਕੁੱਤੇ ਝਾਕ, ਕੁੱਤੇ ਝਾਕ ਆ ਗਿਆ। ਕੀ ਲੈਣਾ? ਦੁੱਧ ਪੀਣਾ? ਪੀਣਾ ਵਾ? ਗਰਮ ਹੈ ਤਾਂ ਫਿਰ ਤੈਨੂੰ ਹੁਣ ਠੰਡਾ ਕਰਕੇ ਦੇਵਾਂਗੀ। ਲੱਸੀ ਉਹ ਪੀ ਲਾ, ਦਹੀਂ ਖਾ ਲਾ, ਦਹੀਂ ਖਾਣਾ? ਚੱਲ ਦਹੀਂ ਦੇ। ਦੇਖੀ ਘੋੜੇ ਵਿੱਚ ਕੇ ਸੁੱਤਾ ਪਿਆ ਗੰਦੂ ਬੱਚਾ। ਗੰਦੂ, ਦੁੱਧ ਪੀਣਾ? ਦੁੱਧ ਦਾ ਬਹੁਤ ਪਿਆਕੜ ਹੈ। ਲੈ ਫੜ, ਆ ਲੈ ਲੈ ਆ ਲੈ ਚੀਚੀ ਲੈ ਲੈ ਫੜ, ਆ ਜਾ, ਆ ਜਾ, ਲੈਣੀ ਚੀਜੀ, ਆ ਜਾ। ਨੀਂਦ ਪਿਆਰੀ ਆ, ਅੱਖਾਂ ਜਿਹੀਆਂ ਖੋਲ੍ਹ ਕੇ ਦੇਖ ਵੀ ਲੈਂਦਾ।